ਤੇ ਮਾਲਕ ਰਹਿਮਤ ਕਰਦਾ ਕਿ ਅਸੀਂ ਪਰਿਵਾਰਾਂ ਨਾਲ ਜਾ ਕੇ ਧੰਨ ਗੁਰੂ ਨਾਨਕ ਸਾਹਿਬ ਜਿਸ ਧਰਤੀ ਤੋਂ ਜਿਨ੍ਹਾਂ ਨੇ 13 13 ਵੀ ਤੋਲਿਆ, ਜਿਸ ਧਰਤੀ ਤੇ ਜਿੱਥੋਂ ਆ ਉਹ ਵਿਆਹੁਣ ਲਈ ਬਟਾਲੇ ਦੀ ਧਰਤੀ ਤੇ ਆਏ ਨੇ, ਉੱਥੇ ਉਹਨਾਂ ਦੇ ਬਹੁਤ ਇਤਿਹਾਸਕ ਗੁਰਦੁਆਰੇ ਨੇ। ਮੈਂ ਸਮਝਦਾ, ਵੇਖੋ, ਗੁਰੂ ਨਾਨਕ ਸਾਹਿਬ ਨੇ ਇਸਤਰੀ ਜਾਤੀ ਨੂੰ ਬੜਾ ਉੱਚਾ ਰੁਤਬਾ ਦਿੱਤਾ ਔਰ ਉਹ ਗ੍ਰਸਤੀ ਹੋਣ ਦਾ ਮਾਣ ਵੀ ਜਿਹੜਾ ਗੁਰੂ ਨਾਨਕ ਸਾਹਿਬ ਨੇ ਸਾਨੂੰ ਦਿੱਤਾ।
ਆਖਿਆ ਜਾਂਦਾ।
ਇਹ ਗੁਰੂ ਦੀਆਂ ਖੁਸ਼ੀਆਂ ਹੀ ਨੇ। ਗ੍ਰਸਤੀ ਜੀਵਨ ਤੋਂ ਬਾਅਦ ਕੋਈ ਖੁਸ਼ੀ ਹੈ ਹੀ ਨਹੀਂ ਜੀਵਨ 'ਚ, ਕੋਈ ਹੈ ਦੱਸੋ? ਤੇ ਚਾਅ ਹੀ ਇੰਨਾ, ਮਲਾਰ ਹੀ ਇੰਨਾ, ਪਿਆਰ ਹੀ ਇੰਨਾ, ਉਹ ਆਪਣੇ ਸਾਥੀਆਂ ਨੂੰ ਅਗਲੇ ਸਾਲ ਲਈ ਤਿਆਰ ਕਰਨ ਲੱਗ ਪੈਂਦੇ ਨੇ, ਨਹੀਂ ਯਾਰ, ਐਤਕੀ ਅਸੀਂ ਆਹ ਕੀਤਾ, ਫਲਾਣੇ ਨੇ ਆਹ ਕੀਤਾ, ਅਸੀਂ ਇਹ ਤੋਂ ਵੱਧ ਕਰਨਾ। ਗੁਰੂ ਨਾਨਕ ਦੇ ਸਿਧਾਂਤ ਨੂੰ ਮੰਨੀਏ ਤਾਂ ਹੀ ਫਾਇਦਾ। ਇਹ ਲੰਗਰ ਜਿਹੜੇ ਲਾਉਣੇ ਨੇ ਲਾਓ, ਪਰ ਲੰਗਰਾਂ ਦੇ ਮਗਰ ਜਿਹੜੀਆਂ ਪੱਤਲਾਂ ਖਿੱਲਰਨੀਆਂ, ਜੂਠ ਖਿੱਲਰਨੀ, ਉਹਨੂੰ ਵੀ ਸੰਭਾਲਣਾ। ਉਹ ਕੇਵਲ ਕਮੇਟੀ ਦੇ ਸਵੀਪਰਾਂ ਦਾ ਕੰਮ ਨਹੀਂ। ਜਿਹੜੇ ਜਿਹੜੇ ਪ੍ਰਬੰਧਕ ਲੰਗਰ ਲਾਉਣ, ਉਹ ਆਪੋ ਆਪਣੇ ਥਾਵਾਂ ਤੋਂ ਦਸਤੇ ਜਿਹੜਾ ਇਹ ਸਫਾਈ ਦਾ ਕੰਮ ਵੀ ਸਾਂਭਣ।
ਸਫਾਈ ਦਾ ਪ੍ਰਬੰਧ ਬਿਲਕੁਲ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਜੇ ਗੱਲ ਕਰੀਏ ਤੇ ਬਟਾਲੇ ਦੇ ਵਿੱਚ ਜਿਵੇਂ ਅੱਜ ਇਹ ਕਹਿ ਸਕਦੇ ਹਾਂ ਕਿ ਇੱਕ ਜੋੜ ਮੇਲਾ ਪੂਰੇ ਸਹੀ ਇਹਨਾਂ ਦਾ ਵਿਆਹ ਪੁਰਬ ਦਾ ਮੇਲਾ ਜੇ ਵਿਆਹ ਪੁਰਬ ਜਿਹੜਾ ਮਨਾਇਆ ਜਾਏਗਾ ਤੇ ਇਸ ਤਰ੍ਹਾਂ ਦਾ ਸ਼ੁਰੂ ਹੋ ਚੁੱਕਾ ਹੈ। ਅੱਜ ਤੁਸੀਂ ਦੇਖ ਸਕਦੇ ਹੋ ਜਿਵੇਂ ਸਵੇਰੇ ਪਹਿਲਾਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ, ਉੱਥੇ ਹੀ ਇਹ ਤਸਵੀਰਾਂ ਅੱਜ ਗੁਰਦੁਆਰਾ ਸਤਿਗੁਰੂ ਤਾਰੀਆਂ ਸਾਹਿਬ ਤੋਂ ਨੇ, ਜਿੱਥੋਂ ਸੰਗਤ ਸੁਲਤਾਨਪੁਰ ਲੋਧੀ ਲਈ ਰਵਾਨਾ ਹੋ ਰਹੀ ਹੈ। ਔਰ ਤਸਵੀਰਾਂ ਬਟਾਲੇ ਦੀ ਧਰਤੀ ਤੋਂ ਨੇ, ਜਿੱਥੇ ਗੁਰੂ ਨਾਨਕ ਸਾਹਿਬ 538 ਸਾਲ ਪਹਿਲਾਂ ਵਿਆਹੁਣ ਆਏ ਸੀ ਔਰ ਅੱਜ ਉਸ ਸੁਲਤਾਨਪੁਰ ਲੋਧੀ ਬੇਰ ਸਾਹਿਬ ਗੁਰਦੁਆਰਾ, ਜਿੱਥੋਂ ਕਿ ਕੱਲ੍ਹ ਇੱਕ ਮਹਾਨ Nagar Kirtan ਸਜਾਇਆ ਜਾਵੇਗਾ, ਉਸ ਦੇ ਵਿੱਚ ਸ਼ਮੂਲੀਅਤ ਕਰਨ ਲਈ ਇੱਕ ਸੰਗਤ ਜਿਹੜੀ ਹੈ ਉੱਥੇ ਜਾ ਰਹੀ ਹੈ ਔਰ ਅੱਜ ਰਾਤ ਉੱਥੇ ਠਹਿਰ ਹੋਏਗੀ। ਉਸ ਤੋਂ ਬਾਅਦ ਉੱਥੋਂ ਰਵਾਨਾ ਹੋਣਗੇ ਸਵੇਰੇ ਸੁਲਤਾਨਪੁਰ ਲੋਧੀ ਤੋਂ ਇੱਕ ਸੰਗਤ, ਇੱਕ ਜਾਪ ਕਰਦੇ ਹੋਏ, ਇੱਕ ਗੁਰੂ ਦਾ ਨਾਮ ਲੈਂਦੇ ਹੋਏ ਇਹ ਸੰਗਤ ਰਵਾਨਾ ਹੋ ਰਹੀ ਹੈ। ਆਪਾਂ ਗੱਲ ਵੀ ਕਰਦੇ ਹਾਂ ਕੁਝ ਸੰਗਤ ਦੇ ਨਾਲ ਜਿਹੜੇ ਲੋਕ ਨੇ ਕਿ ਕਿਵੇਂ ਦਾ ਯਾਤਰਾ ਦਾ ਸਫ਼ਰ ਹਰ ਸਾਲ ਹੀ ਆਉਂਦਾ ਹੀ ਸੰਗਤ ਬੜਾ ਵੱਡਾ ਇਕੱਠ ਜਾਂਦਾ, ਤਾਂ ਕੀ ਇੱਕ ਪ੍ਰੋਗਰਾਮ ਕੀ ਨੇ, ਸਮਾਗਮ ਕੀ ਨੇ ਇਹਦੇ ਵਿੱਚ ਰਹਿਣਗੇ?
ਮੈਂ ਸਮਝਦਾ ਜੀ ਇਹ ਗੁਰੂ ਦੀਆਂ ਖੁਸ਼ੀਆਂ ਲੈਣ ਲਈ ਸੰਗਤ ਉੱਥੇ ਜਾਂਦੀ ਹੈ। ਵੇਖੋ, ਇੱਕ ਆਹਰ ਬਣ ਜਾਂਦਾ ਕਿ ਅਸੀਂ ਚੱਲੇ ਹਾਂ। ਕਈ ਵਾਰੀ ਵਿਸ਼ੇਸ਼ ਕਰਕੇ ਨਹੀਂ ਜਾਇਆ ਜਾਂਦਾ ਕਿਸੇ ਕੋਲ ਪਰਿਵਾਰ ਸਮੇਤ, ਤੇ ਮਾਲਕ ਰਹਿਮਤ ਕਰਦਾ ਕਿ ਅਸੀਂ ਪਰਿਵਾਰਾਂ ਨਾਲ ਜਾ ਕੇ ਧੰਨ ਗੁਰੂ ਨਾਨਕ ਸਾਹਿਬ ਜਿਸ ਧਰਤੀ ਤੋਂ ਜਿਨ੍ਹਾਂ ਨੇ 13 13 ਵੀ ਤੋਲਿਆ, ਜਿਸ ਧਰਤੀ ਤੇ ਜਿੱਥੋਂ ਆ ਉਹ ਵਿਆਹੁਣ ਲਈ ਬਟਾਲੇ ਦੀ ਧਰਤੀ ਤੇ ਆਏ ਨੇ, ਉੱਥੇ ਉਹਨਾਂ ਦੇ ਬਹੁਤ ਇਤਿਹਾਸਕ ਗੁਰਦੁਆਰੇ ਨੇ।
ਉੱਥੇ ਹੱਟ ਸਾਹਿਬ ਗੁਰਦੁਆਰਾ ਜਿੱਥੇ ਵੱਟੇ ਨੇ, ਜਿਨ੍ਹਾਂ ਨੂੰ ਕਦੇ ਗੁਰੂ ਨਾਨਕ ਸਾਹਿਬ ਦੇ ਹੱਥਾਂ ਦੀ 13 13, ਉੱਥੇ ਜਿੱਥੇ ਗੁਰੂ ਨਾਨਕ ਸਾਹਿਬ ਦੇ ਹੱਥਾਂ ਦੀ ਛੋਹ ਪ੍ਰਾਪਤ ਹੈ, ਸੰਗਤਾਂ ਜਾਂਦੀਆਂ, ਉਹ ਉਹਨਾਂ ਵੱਟਿਆਂ ਦੇ ਵੀ ਦਰਸ਼ਨ ਕਰਦੀਆਂ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾਉਂਦੀਆਂ। ਤੇ ਮੈਂ ਸਮਝਦਾ ਇਹ ਹਰ ਸਾਲ ਹੀ ਇਹ ਪ੍ਰੋਗਰਾਮ ਹੁੰਦੇ ਨੇ, ਸੰਗਤਾਂ ਬੜੇ ਉਤਸ਼ਾਹ ਨਾਲ ਜਾਂਦੀਆਂ ਇੱਥੋਂ। ਉੱਥੋਂ ਇੱਕ Nagar Kirtan ਜਿਹੜਾ ਨਾ ਉਹ ਸ਼ਾਲ,
ਇੱਕ ਸੰਗਤ ਦਾ ਇੱਕ ਪਿਆਰ ਕਹਿ ਲਈਏ, ਸ਼ਰਧਾ ਕਹਿ ਲਈਏ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਬਾਬੇ ਦਾ ਵਿਆਹ ਕਰਕੇ ਵੀ ਆਖਿਆ ਜਾਂਦਾ,
ਮੈਂ ਸਮਝਦਾ ਵੇਖੋ ਗੁਰੂ ਨਾਨਕ ਸਾਹਿਬ ਨੇ ਇਸਤਰੀ ਜਾਤੀ ਨੂੰ ਬੜਾ ਉੱਚਾ ਰੁਤਬਾ ਦਿੱਤਾ ਔਰ ਉਹ ਗ੍ਰਸਤੀ ਹੋਣ ਦਾ ਮਾਣ ਵੀ ਜਿਹੜਾ ਗੁਰੂ ਨਾਨਕ ਸਾਹਿਬ ਨੇ ਸਾਨੂੰ ਦਿੱਤਾ। ਗੁਰੂ ਨਾਨਕ ਸਾਹਿਬ ਵੇਖੋ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਪਰ ਗੁਰੂ ਨਾਨਕ ਸਾਹਿਬ ਨੇ ਆਪ ਅਗਨੀ ਦੇ ਫੇਰੇ ਨਹੀਂ ਲਏ। ਤੇ ਆਪਣੇ ਸਿੱਖ ਨੂੰ ਵੀ ਇਹ ਗੱਲ ਕਹੀ, ਤੂੰ ਅਗਨੀ ਦੇ ਫੇਰੇ ਨਹੀਂ ਲੈਣੇ। ਜਿਸ ਧਰਮ ਅਗਨੀ ਨੂੰ ਮੰਨਣ ਵਾਲਾ ਉਹਨੂੰ ਅਗਨੀ ਦਾ ਇਹ ਕੁੰਡ ਮੁਬਾਰਕ ਏ, ਪਰ ਮੇਰਾ ਧਰਮ ਸ਼ਬਦ ਏ, ਮੈਂ ਸ਼ਬਦ ਨੂੰ ਮੰਨਣ ਵਾਲਾ। ਆਪ ਵੀ ਬਟਾਲੇ ਦੀ ਧਰਤੀ ਤੇ ਮੂਲ ਮੰਤਰ ਉਚਾਰਨ ਕੀਤਾ, ਇੱਕ ਫੱਟੀ ਦੇ ਉੱਤੇ ਰੱਖਿਆ, ਉਹਦੀ ਪਰਿਕਰਮਾ ਕੀਤੀ ਤੇ ਮੈਂ ਸਮਝਦਾ ਚਾਰ ਪਰਿਕਰਮਾ ਕਰਕੇ ਆਪ ਆਪਣਾ ਗ੍ਰਸਤੀ ਜੀਵਨ ਸ਼ੁਰੂ ਕੀਤਾ। ਅੱਜ ਗੁਰੂ ਨਾਨਕ ਦਾ ਸਿੱਖ ਜਿਹੜਾ, ਗੁਰੂ ਨਾਨਕ ਨੂੰ ਮੰਨਣ ਵਾਲਾ ਜਿਹੜਾ ਕੋਈ ਵੀ ਹੈ, ਕਿਸੇ ਧਰਮ ਦਾ ਵੀ ਹੈ, ਮੈਂ ਕੇਵਲ ਸਿੱਖ ਹੀ ਨਹੀਂ ਜਿਹੜੇ ਇਹ ਚਾਰ ਲਾਵਾਂ ਲੈਂਦੇ ਨੇ, ਅੱਜ ਹਰ ਧਰਮ ਦਾ ਉਹ ਵਿਅਕਤੀ ਵੀ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਆ ਕੇ ਚਾਰ ਪਰਿਕਰਮਾ ਕਰਦਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ, ਚਾਰ ਲਾਵਾਂ ਇਹਦੇ ਵਿੱਚ ਜਿਹੜੀਆਂ ਦਰਜ ਕਰਤੀਆਂ, ਅੱਜ ਉਹ ਲਾਵਾਂ ਦਾ ਉਚਾਰਨ ਹੁੰਦਾ ਹੈ। ਤੇ ਇਹ ਗੁਰੂ ਦੀਆਂ ਖੁਸ਼ੀਆਂ ਹੀ ਨੇ। ਗ੍ਰਸਤੀ ਜੀਵਨ ਤੋਂ ਬਾਅਦ ਕੋਈ ਖੁਸ਼ੀ ਹੈ ਹੀ ਨਹੀਂ ਜੀਵਨ 'ਚ, ਕੋਈ ਹੈ ਦੱਸੋ?
ਕਿਉਂਕਿ ਇਹ ਇਸ ਵਿਆਹ ਪੁਰਬ ਦੀ ਸ਼ਾਇਦ ਹਰ ਇੱਕ ਉਡੀਕ ਰਹਿੰਦੀ ਹੈ। ਮੇਰੇ ਖਿਆਲ ਨਾਲ 2 ਦਿਨ ਬਾਅਦ ਜਦੋਂ ਮਹਾਨ Nagar Kirtan ਸਜਾਇਆ ਜਾਏਗਾ 30 ਤਰੀਕ ਨੂੰ, ਤੋਂ ਬਾਅਦ ਸ਼ਾਇਦ 30 ਤੋਂ ਬਾਅਦ ਅਗਲੇ ਦਿਨ ਹੀ ਅਗਲੇ ਸਾਲ ਦੀਆਂ ਤਿਆਰੀਆਂ, ਇਦਾਂ ਦੇ ਮਾਹੌਲ।
ਮੈਂ ਤਿਆਰੀ ਮੁੱਕਦੀ ਨਹੀਂ, ਤਿਆਰੀ ਖਤਮ ਹੀ ਨਹੀਂ ਹੁੰਦੀ। ਸੰਗਤ 'ਚ ਚਾਅ ਹੀ ਇੰਨਾ, ਮਲਾਰ ਹੀ ਇੰਨਾ, ਪਿਆਰ ਹੀ ਇੰਨਾ, ਉਹ ਆਪਣੇ ਸਾਥੀਆਂ ਨੂੰ ਅਗਲੇ ਸਾਲ ਲਈ ਤਿਆਰ ਕਰਨ ਲੱਗ ਪੈਂਦੇ ਨੇ, ਨਹੀਂ ਯਾਰ ਐਤਕੀ ਅਸੀਂ ਆਹ ਕੀਤਾ, ਫਲਾਣੇ ਨੇ ਆਹ ਕੀਤਾ, ਅਸੀਂ ਇਹ ਤੋਂ ਵੱਧ ਕਰਨਾ। ਇਹ ਚਾਅ ਆ, ਇਹ ਪਿਆਰ ਆ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿੰਦਾ, ਜਿੰਨਾ ਮਰਜ਼ੀ ਪਿਆਰ ਕਰੋ ਗੁਰੂ ਨੂੰ, ਸਤਿਕਾਰ ਕਰੋ, ਨਸ਼ਿਆਂ ਦਾ ਤਿਆਗ ਕਰੋ, ਪਤਿਤਪੁਣੇ ਦੀ ਜੂੜ ਛੱਡੋ, ਆਪਾਂ ਗੁਰੂ ਨਾਨਕ ਦੇ ਸਿਧਾਂਤ ਨੂੰ ਮੰਨੀਏ ਤਾਂ ਹੀ ਫਾਇਦਾ। ਇਹ ਲੰਗਰ ਜਿਹੜੇ ਲਾਉਣੇ ਨੇ ਲਾਓ, ਪਰ ਲੰਗਰਾਂ ਦੇ ਮਗਰ ਜਿਹੜੀਆਂ ਪੱਤਲਾਂ ਖਿੱਲਰਨੀਆਂ, ਜੂੜ ਖਿੱਲਰਨੀ, ਉਹਨੂੰ ਵੀ ਸੰਭਾਲਣਾ। ਉਹ ਕੇਵਲ ਕਮੇਟੀ ਦੇ ਸਵੀਪਰਾਂ ਦਾ ਕੰਮ ਨਹੀਂ। ਜਿਹੜੇ ਜਿਹੜੇ ਪ੍ਰਬੰਧਕ ਲੰਗਰ ਲਾਉਣ, ਉਹ ਆਪੋ ਆਪਣੇ ਥਾਵਾਂ ਤੋਂ ਦਸਤੇ ਜਿਹੜਾ ਇਹ ਸਫਾਈ ਦਾ ਕੰਮ ਵੀ ਸਾਂਭਣ।
ਸਫਾਈ ਦਾ ਪ੍ਰਬੰਧ ਆ। ਬਿਲਕੁਲ ਬਿਲਕੁਲ। ਇੱਕ ਸੰਗਤ ਦੇ ਵਿੱਚ ਵੱਖਰੀ ਤਰ੍ਹਾਂ ਦਾ ਹੁੰਦਾ ਕਿ ਸਵੇਰੇ ਚੱਲ ਕੇ ਆਊਗਾ Nagar Kirtan, ਬਹੁਤ ਵੱਡਾ Nagar Kirtan ਸਜਾਇਆ ਜਾਂਦਾ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ। ਕਿਵੇਂ ਦੀ ਇੱਕ ਮਨ ਦੇ ਵਿੱਚ, ਕਿਉਂਕਿ ਕਾਫੀ ਸਾਲਾਂ ਤੋਂ ਤੁਸੀਂ ਤੇ ਜਾ ਰਹੇ ਹੋ ਨਾਲ ਸੰਗਤ ਦੇ ਵਿੱਚ ਵਾਪਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਦਾ ਚਾਅ, ਸੰਗਤ ਦਾ ਪਿਆਰ, ਸੰਗਤ ਦੀ ਭਾਵਨਾ ਨੂੰ ਸ਼ਬਦਾਂ ਦੀ ਪਰਵਾਜ਼ ਨਾਲ ਪੂਰਾ ਨਹੀਂ ਕੀਤਾ ਜਾ ਸਕਦਾ। ਜੋ ਅਲੌਕਿਕ ਨਜ਼ਾਰਾ ਸੁਲਤਾਨਪੁਰ ਲੋਧੀ ਵਿਖੇ ਜਾਂ ਅਗਲੇ ਦਿਨ ਇੱਥੇ ਹੁੰਦਾ ਹੈ, ਤੁਸੀਂ ਵੀ ਲਗਾਤਾਰ ਇਹ ਜੋ ਸਾਰੀ ਸੰਗਤ ਨੂੰ ਆਪਣੇ ਮੀਡੀਆ ਰਾਹੀਂ ਦੱਸਦੇ ਹੋ, ਉਹਨੂੰ ਕਿਸੇ ਤਰੀਕੇ ਨਾਲ ਵੀ ਬਿਆਨ ਕਰਨਾ ਭਾਵਨਾ ਨਾਲ ਬਹੁਤ ਮੁਸ਼ਕਲ ਹੈ, ਕਿਉਂਕਿ ਸੰਗਤਾਂ ਹਰ ਥਾਂ ਹਰ ਵੇਲੇ ਤਤਪਰ ਰਹਿੰਦੀਆਂ ਹੈ ਗੁਰੂ ਦੇ ਦਰਸ਼ਨ ਕਰਨ।
ਬਿਲਕੁਲ, ਆਪਾਂ ਦੇਖ ਹੀ ਸਕਦੇ ਕਿ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਬਟਾਲੇ ਤੋਂ ਰਵਾਨਾ ਹੋ ਰਹੀ ਹੈ ਔਰ ਅੱਜ ਸੁਲਤਾਨਪੁਰ
ਸਰ, ਇੱਕ ਫੋਟੋ ਕਰਾ ਲਓ, ਫੋਟੋ ਕਰਾ ਲਓ।
ਹਾਂਜੀ।
ਪਰ ਇਹ ਇੱਕ ਮਿੰਟ ਦੇਖਿਓ। ਆ ਗਿਆ, ਆ ਗਿਆ।
ਇੱਥੇ ਪੂਰੀ ਦੇਸ਼ ਦੁਨੀਆ ਤੋਂ ਲੋਕ ਇੱਥੇ ਪਹੁੰਚਦੇ ਨੇ। ਉੱਥੇ ਬਟਾਲਾ ਦੀ ਸੰਗਤ ਨੂੰ ਵੀ ਉਡੀਕ ਰਹਿੰਦੀ ਹੈ ਕਿ ਹਰ ਸਾਲ ਸੰਗਤ ਆਏਗੀ ਤੇ ਉਹਦੇ ਸਵਾਗਤ ਲਈ ਜਾਂ ਉਹਨਾਂ ਦੀਆਂ ਸਹੂਲਤਾਂ ਲਈ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਨੇ।
ਬਿੱਲੇ ਪਿੱਛੇ।
30 ਤਰੀਕ ਨੂੰ ਮੁੱਖ ਤੌਰ ਤੇ ਜੇ ਗੱਲ ਕਰੀਏ ਤੇ 30 ਤਰੀਕ ਨੂੰ ਵਿਆਹ ਪੁਰਬ ਜਿਹੜਾ ਬਟਾਲੇ ਦੀ ਧਰਤੀ ਤੇ ਮਨਾਇਆ ਜਾਏਗਾ। 438ਵਾਂ ਜਿਹੜਾ ਇਹ ਵਿਆਹ ਪੁਰਬ ਹੈ ਉਹ ਮਨਾਇਆ ਜਾ ਰਿਹਾ। 3 ਦਿਨ ਦਾ ਇਹ ਲਗਾਤਾਰ ਇਹ ਸੰਗਤ ਦੀ ਆਮਦ ਜਿਹੜੀ ਆ ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ ਦੇ ਵਿੱਚ ਹੁੰਦੀ ਹੈ। ਔਰ ਤਸਵੀਰਾਂ ਬਟਾਲੇ ਤੋਂ ਦੇਖ ਰਹੇ ਹੋ, ਇੱਕ ਗੁਰੂ ਦਾ ਨਾਮ ਜਪਦੇ ਹੋਏ, ਵਾਹਿਗੁਰੂ ਦਾ ਜਾਪ ਕਰਦੇ ਹੋਏ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਸੰਗਤ ਜਿਹੜੀ ਹੈ ਉਹ ਰਵਾਨਾ ਹੋ ਰਹੀ ਹੈ। ਤਸਵੀਰਾਂ ਕੈਮਰਾ ਪਰਸਨ ਨੂੰ ਕਹੂੰਗਾ ਵਿਖਾਵੇ।